ਜਿਹੜੇ ਇਹਨਾਂ ਨੇ ਲਿਆਂਦੇ ਆ ਵੀਰੋ, ਇਹਨਾਂ ਦਾ ਅਸੀਂ ਡਟ ਕੇ ਵਿਰੋਧ ਕਰ ਰਹੇ ਹਾਂ ਔਰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਇਸ ਚੀਜ਼ ਦੇ ਵਿੱਚ ਵੀ ਸਾਥ ਦਿਓ। ਜਿੱਦਾਂ ਤਿੰਨ ਕਾਲੇ ਕਾਨੂੰਨ ਵਾਪਸ ਕਰਵਾਉਣ ਵਾਸਤੇ ਤੁਸੀਂ ਖੇਤੀ ਵਾਲਿਆਂ ਦੇ ਵਿੱਚ ਆਪਣੇ ਸੰਕੇਤ ਕੀਤੇ ਆ, ਇਸੇ ਤਰ੍ਹਾਂ ਹੀ ਇਹ ਤਿੰਨ ਕਾਲੇ ਕਾਨੂੰਨ ਜਿਹੜੇ ਬਣਾਏ ਆ ਅਪਰਾਧਿਕ ਮਾਮਲਿਆਂ ਨੂੰ ਕਹਿੰਦੇ ਭਾਰਤ ਸਰਕਾਰ ਨਹੀਂ ਚਾਹੁੰਦੀ ਕਿ ਅਸੀਂ ਆਪਣੀ ਆਵਾਜ਼ ਚੁੱਕ ਸਕੀਏ।
ਭਾਰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤ ਕਾਨੂੰਨ ਲਿਆਉਣ ਵਾਲੀ ਸਰਕਾਰ ਦਾ ਰੋਜ਼ ਕੱਖ ਨਾ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜ਼ਮੀਨਾਂ ਵਾਲਿਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇਹ ਜਿਹੜਾ ਆਪਾਂ ਅੱਜ ਵਿਰੋਧ ਕਰ ਰਹੇ ਆ, ਕਈ ਮੇਰੇ ਵੀਰ ਨਵੇਂ ਆਏ ਆ। ਤਾਂ ਜੋ ਆਪਣੀ ਆਵਾਜ਼ ਨੂੰ ਦਬਾਇਆ ਜਾ ਸਕੇ ਤੇ ਜਿਹੜਾ ਸਰਕਾਰ ਚਾਹੁੰਦੀ ਆ ਕਿ ਵੱਡੇ ਘਰਾਣਿਆਂ ਨੂੰ ਸਭ ਕੁਝ ਦਿੱਤਾ ਜਾ ਸਕੇ। ਇਸ ਕਰਕੇ ਅੱਜ ਪੂਰੇ ਭਾਰਤ ਦੇ ਵਿੱਚ ਤੇ ਪੂਰੇ ਦੇਸ਼ ਦੇ ਵਿੱਚ ਤੇ ਪੂਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਕਰਕੇ, ਵੱਡੇ ਟਰੈਕਟਰ ਮਾਰਚ ਕਰਕੇ, ਜਿੱਦਾਂ ਨਡਾਲਾ ਜ਼ੋਨ ਸਰਦਾਰ ਨਿਸ਼ਾਨ ਸਿੰਘ ਦੀ, ਸਰਬਜੀਤ ਸਿੰਘ ਦੀ ਬੱਲ ਤੇ ਸਾਡੇ ਹੋਰ ਅਹੁਦੇ ਸਾਹਿਬਾਨ, ਜਿੰਨੇ ਵੀ ਅਹੁਦਿਆਂ ਵਾਲੇ ਵੀਰ, ਸਾਡੇ ਪਿੰਡਾਂ ਦੇ ਜਿਹੜੇ ਪ੍ਰਧਾਨ, ਉਹਨਾਂ ਦੇ ਵੱਲੋਂ ਟਰੈਕਟਰਾਂ ਦਾ ਜਿਹੜਾ ਵਿਸ਼ਾਲ ਇਕੱਠ ਕੀਤਾ ਗਿਆ ਆ ਔਰ ਉਹ ਇਕੱਠ ਤੁਹਾਨੂੰ ਵਿਖਾ ਕੇ ਤਾਂ ਵੇਖੋ ਪਿੱਛੇ ਕਿੱਥੇ ਤੱਕ ਇਕੱਠ ਕੀਤਾ ਆ ਔਰ ਵੱਡਾ ਸੈਂਕੜਿਆਂ ਦੇ ਹਿਸਾਬ ਨਾਲ ਟਰੈਕਟਰ ਜਿਹੜੇ ਆ ਭਾਰਤ ਦੇ ਵਿੱਚ ਮਾਰਚ ਕਰਕੇ ਤੇ ਇਸ ਵੇਲੇ ਤਹਿਸੀਲ ਦੇ ਵਿੱਚ ਪਹੁੰਚੇ ਆ। ਆ ਉਹ ਤਿੰਨਾਂ ਅਪਰਾਧਿਕ ਮਾਮਲਿਆਂ ਦੀਆਂ ਕਾਪੀਆਂ ਆ ਵੀਰੋ, ਜਿਹਦਾ ਅ- ਬਹੁਤ ਵੱਡੇ ਤੌਰ ਤੇ ਜਿਹੜਾ ਇਹਨਾਂ ਨੇ ਵਾਧਾ ਕੀਤਾ ਆ, ਉਹ ਵਾਧਾ ਇਹ ਆ ਕਿ ਵੀਰੋ, ਅਸੀਂ ਆਪਣੀ ਆਵਾਜ਼ ਨਹੀਂ ਚੁੱਕ ਸਕਾਂਗੇ। ਸਾਡੀ ਆਵਾਜ਼ ਨੂੰ ਦਬਾਉਣ ਵਾਸਤੇ ਇਹ ਜਿਹੜੇ ਤਿੰਨ ਅਪਰਾਧਿਕ ਕਾਨੂੰਨ ਬਣਾਏ ਆ, ਉਹਨਾਂ ਦੀਆਂ ਕਾਪੀਆਂ ਜਿਹੜੀਆਂ ਹਰ ਤਹਿਸੀਲੇ, ਹਰ ਐਸਡੀਐਮ ਦਫ਼ਤਰ ਦੇ ਵਿੱਚ ਸਾੜੀਆਂ ਜਾ ਰਹੀਆਂ ਪੂਰੇ ਭਾਰਤ ਦੇ ਵਿੱਚ ਤੇ ਪੂਰੇ ਪੰਜਾਬ ਦੇ ਵਿੱਚ। ਤੇ ਭੁਲੱਥ ਨਡਾਲਾ ਜ਼ੋਨ ਵੱਲੋਂ ਸਰਦਾਰ ਨਿਸ਼ਾਨ ਸਿੰਘ ਦੀ ਅਗਵਾਈ ਦੇ ਵਿੱਚ ਅੱਜ ਭੁਲੱਥ ਤਹਿਸੀਲ ਦੇ ਵਿੱਚ ਜਿਹੜੀਆਂ ਕਾਪੀਆਂ ਆ, ਇਹ ਸਾੜੀਆਂ ਜਾਣਗੀਆਂ ਤੇ ਡਟ ਕੇ ਵਿਰੋਧ ਕੀਤਾ ਜਾਊਗਾ। ਜਦ ਤੱਕ ਇਹ ਤਿੰਨ ਕਾਲੇ ਕਾਨੂੰਨ, ਅਪਰਾਧਿਕ ਕਾਲੇ ਕਾਨੂੰਨ ਬਣਾਏ ਆ, ਇਹਨਾਂ ਨੂੰ ਵਾਪਸ ਨਹੀਂ ਸਰਕਾਰ ਕਰਦੀ, ਉਦੋਂ ਤੱਕ ਅਸੀਂ ਡਟ ਕੇ ਇਹਦਾ ਵਿਰੋਧ ਕਰਦੇ ਰਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਸੰਘਰਸ਼ਾਂ ਨੂੰ ਜਿਹਦਾ ਉਲੀਕਿਆ ਜਾਊਗਾ, ਵੱਡੇ ਸੰਘਰਸ਼ ਕੀਤੇ ਜਾਣਗੇ, ਕਿਉਂਕਿ ਜੇਕਰ ਇਹ ਕਾਨੂੰਨ ਵਾਪਸ ਨਹੀਂ ਹੁੰਦੇ ਤਾਂ ਵੀਰੋ ਅਸੀਂ ਆਪਣੀ ਕਦੀ ਆਵਾਜ਼ ਨਹੀਂ ਚੁੱਕ ਸਕਾਂਗੇ। ਇਸ ਕਰਕੇ ਆਪਾਂ ਨੂੰ ਇਹ ਜਿੰਨੇ ਉਹ ਕਾਲੇ ਕਾਨੂੰਨ ਜ਼ਰੂਰੀ ਸੀ ਵਾਪਸ ਕਰਵਾਉਣੇ, ਉਦੋਂ ਵੱਧ ਸਾਨੂੰ ਇਹ ਜਿਹੜੀਆਂ ਕਾਪੀਆਂ ਆ, ਇਹਨਾਂ ਨੂੰ ਵਾਪਸ ਕਰਵਾਉਣ ਵਾਸਤੇ ਇਸ ਅਧੂਰੇ ਜਿਹੜੀ ਆਜ਼ਾਦੀ ਆ, ਆਪਾਂ ਜਿਹੜੀ ਆਜ਼ਾਦੀ ਆਜ਼ਾਦੀ ਕਰ ਰਹੇ ਵੀਰੋ, ਉਹਨਾਂ ਲੋਕਾਂ ਨੂੰ ਪੁੱਛੋ ਜਿਹੜੇ ਇਧਰੋਂ ਉੱਜੜ ਕੇ ਪਾਕਿਸਤਾਨ ਨੂੰ ਚਲੇ ਗਏ, ਜਿਹੜੇ ਪਾਕਿਸਤਾਨ ਤੋਂ ਉੱਜੜ ਕੇ ਇਹ ਬਾਰਾਂ ਲੱਖ ਲੋਕਾਂ ਦੀ ਲਿਸਟ ਆ ਜਿਹੜੀ ਸਰਕਾਰ ਦੇ ਕੋਲ ਵੀ ਆ, ਜਿਹੜੇ ਲੋਕ ਉੱਜੜੇ ਆ, ਜਿਹੜੇ ਲੋਕਾਂ ਦੀਆਂ ਧੀਆਂ ਰਾਹ 'ਚ ਮਾਰ ਦਿੱਤੀਆਂ, ਪੁੱਤ ਰਾਹ 'ਚ ਮਾਰਤੇ, ਪਿਓ ਰਾਹ 'ਚ ਮਾਰਤੇ, ਜਿਹੜੇ ਆਪਣੇ ਪਰਿਵਾਰਾਂ ਤੋਂ ਸਦਾ ਲਈ ਵਿਛੜ ਗਏ, ਉਹ ਵੀਰੋ ਕਾਹਦੀ ਆਜ਼ਾਦੀ ਆ? ਆਜ਼ਾਦੀ ਜਿਹੜੀ ਸੀ, ਆਜ਼ਾਦੀ ਅਧੂਰੀ ਆ ਔਰ ਅਧੂਰੀ ਆਜ਼ਾਦੀ ਨੂੰ ਦੁਬਾਰਾ ਫੇਰ ਆਜ਼ਾਦ ਕਰਵਾਉਣ ਵਾਸਤੇ ਆਪਣੇ ਭਾਰਤ ਨੂੰ ਜਥੇਬੰਦੀਆਂ ਦਾ ਸਾਥ ਦਿਓ ਤੇ ਜਿਹੜੇ ਆ ਤਿੰਨ ਕਾਲੇ ਕਾਨੂੰਨ ਵਾ, ਇਹਨਾਂ ਨੂੰ ਵਾਪਸ ਕਰਵਾਉਣ ਵਾਸਤੇ, ਅਪਰਾਧਿਕ ਮਾਮਲਿਆਂ ਦੇ ਵਿੱਚੋਂ ਵਾਧਾ ਜਿਹੜਾ ਹਟਾਉਣ ਵਾਸਤੇ ਆਪਾਂ ਸਾਰੇ ਇੱਕ ਦੂਜੇ ਦਾ ਸਾਥ ਦਈਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਲੜ ਸਕੀਏ। ਮੈਂ ਸਰਬਜੀਤ ਸਿੰਘ ਬੱਲ ਨੂੰ ਬੇਨਤੀ ਕਰੂੰਗਾ, ਆਪਣੇ ਵਿਚਾਰ ਰੱਖੂਗਾ ਦੋ ਮਿੰਟ। ਸਰਬਜੀਤ ਸਿੰਘ ਜੀ ਬੱਲ, ਜਿੱਥੇ ਵੀ ਆ ਮੇਰਾ ਵੀਰ ਸਰਬਜੀਤ ਸਿੰਘ ਬੱਲ, ਉਧਰ ਬਲਵਿੰਦਰ ਬਾਗੜੀਆਂ ਦੀ ਦੋ ਮਿੰਟ ਲਾਓਗੇ, ਦੋ ਮਿੰਟ ਬਸ।
ਭਾਈ ਦੋ ਦੋ ਮਿੰਟ ਹੀ ਸਾਰਿਆਂ ਲਾ ਲਓ, ਬਾਬਾ ਜੀ ਲਵਾ ਲਓ, ਕਿਸੇ ਨੂੰ ਲਵਾ ਲਓ।
ਮੇਰੇ ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਮਜ਼ਦੂਰ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਜਿਹੜਾ ਇਹ ਕਾਲਾ ਦਿਵਸ, ਜੋ ਕਿ ਸਰਕਾਰਾਂ ਆਜ਼ਾਦੀ ਦਿਵਸ ਦੇ ਰੂਪ ਚ ਮਨਾਉਂਦੀਆਂ, ਆਪਾਂ ਇਹ ਕਾਲਾ ਦਿਵਸ ਦੇ ਰੂਪ ਵਿੱਚ ਮਨਾਉਣ ਜਾ ਰਹੇ ਹਾਂ, ਕਿਉਂਕਿ ਆਹ ਜਿਹੜੀ ਸੈਂਟਰ ਸਰਕਾਰ ਨੇ ਸਾਡੇ ਵਾਸਤੇ ਤਿੰਨ ਬਹੁਤ ਘਾਤਕ ਕਾਨੂੰਨ ਲਿਆਂਦੇ ਨੇ, ਜਿਹਦੇ ਵਿੱਚ ਅਸੀਂ ਮੁੜ ਕੇ ਆਪਣੀ ਆਵਾਜ਼ ਨਹੀਂ ਚੁੱਕ ਸਕਦੇ, ਆਪਣਾ ਹੱਕ ਨਹੀਂ ਮੰਗ ਸਕਦੇ। ਇਸ ਕਰਕੇ ਵੀਰੋ, ਅੱਜ ਇਹ ਜਿਹੜਾ ਕਾਲਾ ਦਿਵਸ ਜ਼ੋਨ ਨਡਾਲਾ, ਸਰਦਾਰ ਨਿਸ਼ਾਨ ਸਿੰਘ ਜੀ ਸਾਡੇ ਜ਼ੋਨ ਪ੍ਰਧਾਨ, ਜਿਨ੍ਹਾਂ ਦੀ ਅਗਵਾਈ ਹੇਠ ਇਹ ਕਾਲਾ ਦਿਵਸ ਨੂੰ ਵਾਸਤੇ ਆਪਾਂ ਤਹਿਸੀਲ ਭੁਲੱਥ ਵਿਖੇ ਇਕੱਠੇ ਹੋਏ ਹਾਂ। ਹਜ਼ਾਰਾਂ ਟਰੈਕਟਰਾਂ ਦਾ ਮਤਲਬ ਸੌਆਂ ਦੇ ਸਾਲ ਟਰੈਕਟਰ ਜਿਹੜੇ ਆ ਮਾਰਚ ਕਰਕੇ ਭੁਲੱਥ ਪਹੁੰਚੇ ਆ। ਇਸ ਕਰਕੇ ਵੀਰੋ, ਮੈਂ ਸਾਰੇ ਭੁਲੱਥ ਦੇ ਵਾਸੀਆਂ ਨੂੰ, ਜਾਂ ਕੋਈ ਦੁਕਾਨਦਾਰ ਹੈ ਜਾਂ ਮਜ਼ਦੂਰ ਹੈ ਜਾਂ ਕੋਈ ਮੁਲਾਜ਼ਮ ਹੈ, ਇਹ ਵੀਰੋ ਕਿਸੇ ਨੂੰ ਵੀ ਹੱਕ ਨਹੀਂ ਰਹਿਣਾ ਕਿ ਉਹ ਆਪਣੀ ਆਵਾਜ਼ ਬੁਲੰਦ ਕਰ ਸਕੇ। ਜਿਹੜਾ ਵੀ ਜਿੱਥੇ ਵੀ ਬੈਠਾ ਹੈ, ਉਹਨੂੰ ਨੁਕਸਾਨ ਹੀ ਨੁਕਸਾਨ ਹੈ। ਇਸ ਕਰਕੇ ਵੀਰੋ, ਇਕੱਠੇ ਹੋ ਕੇ ਆਪਾਂ ਇਹਦਾ ਵਿਰੋਧ ਕਰਨਾ ਹੈ। ਸਾਰੀਆਂ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਆ ਜਿਹੜੀਆਂ ਘਰਾਂ ਵਿੱਚ ਬੈਠੀਆਂ, ਵੀਰੋ ਜਾਗੋ, ਤੁਹਾਨੂੰ ਵੀ ਪਤਾ ਹੈ, ਤੁਸੀਂ ਵੀ ਰੋਜ਼ ਅਖਬਾਰਾਂ ਪੜ੍ਹਦੇ ਹੋ ਟੀਵੀ ਵੇਖਦੇ ਹੋ। ਇਸ ਕਰਕੇ ਵੀਰੋ ਜਾਗੋ, ਇਕੱਠੇ ਹੋ ਕੇ ਆਪਾਂ ਇਹਨਾਂ ਤਿੰਨ ਕਾਨੂੰਨਾਂ ਨੂੰ ਵਾਪਸ ਕਰਵਾ ਸਕੀਏ, ਨਹੀਂ ਤਾਂ ਆਪਣੇ ਵਾਸਤੇ ਬਹੁਤ ਆਪਾਂ ਬਿਲਕੁਲ ਆਪਣੀ ਆਵਾਜ਼ ਨਹੀਂ ਬੁਲੰਦ ਕਰ ਸਕਦੇ। ਇਹ ਜਿਹੜੀ ਬਹੁਤ ਵੱਡੀ ਜਿਹੜੀ ਮਤਲਬ ਆਜ਼ਾਦੀ ਨਹੀਂ ਹੈਗੀ, ਇਹ ਬਹੁਤ ਵੱਡੀ ਗੁਲਾਮੀ ਤੁਹਾਡੇ ਸਿਰ ਪੈ ਜਾਣੀ ਹੈ। ਅਜੇ ਤੱਕ ਤਾਂ ਆਪਾਂ ਆਪਣੀ ਆਵਾਜ਼ ਬੁਲੰਦ ਕਰਕੇ ਆਪਾਂ ਕਿਸੇ ਅਫਸਰ ਨੂੰ, ਕਿਸੇ ਸਰਕਾਰ ਨੂੰ ਸੁਣਾ ਸਕਦੇ ਹਾਂ। ਸਰਕਾਰ ਨੇ ਇਦਾਂ ਦੇ ਕਾਨੂੰਨ ਬਣਾਤੇ ਵੀ ਜਿਹੜੇ ਬੰਦੇ ਨੂੰ ਵੀ ਚੁੱਕ ਕੇ ਪੁਲਿਸ ਨੇ ਅੰਦਰ ਕਰ ਦਿੱਤਾ, ਉਹਦੀ ਕੋਈ ਸੁਣਵਾਈ ਨਹੀਂ। ਕੋਈ ਐਸਐਸਪੀ ਉਸ ਐਫ I R ਨੂੰ ਰੱਦ ਨਹੀਂ ਕਰ ਸਕਦਾ। ਸਰਕਾਰ ਦੀ ਮਰਜ਼ੀ ਹੈ, ਉਹਨੂੰ ਦਸ ਦਿਨ ਅੰਦਰ ਰੱਖੇ, ਸਰਕਾਰ ਸਰਕਾਰ ਦੀ ਮਰਜ਼ੀ ਹੈ, ਉਹਨੂੰ ਸਾਰੀ ਉਮਰ ਜੇਲ੍ਹ 'ਚ ਸਾੜੇ। ਇਸ ਕਰਕੇ ਵੀਰੋ ਇਕੱਠੇ ਹੋ ਗਏ, ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ, ਭੁਲੱਥ ਵਾਸੀਆਂ ਨੂੰ ਵੀ, ਵੀ ਵੀਰੋ ਜਾਗੋ, ਇਕੱਠੇ ਹੋ ਕੇ ਆਪਾਂ ਇਹਨਾਂ ਕਾਲੇ ਕਾਨੂੰਨਾਂ ਦਾ ਵਿਰੋਧ ਕਰਕੇ ਜਿੰਨਾ ਚਿਰ ਇਹ ਵਾਪਸ ਨਹੀਂ ਹੁੰਦੇ, ਆਪਾਂ ਇਸੇ ਤਰ੍ਹਾਂ ਵਿਰੋਧ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਲਓ ਆਓ ਆਓ।
ਮੇਰਾ ਕੋਈ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਾਨੂੰਨਾਂ ਬਾਰੇ ਸਾਡੇ ਆਗੂਆਂ ਨੇ ਬੜੇ ਵਿਸਤਾਰ ਨਾਲ ਦੱਸ ਦਿੱਤਾ ਸਾਰੇ ਨੇ, ਮੈਂ ਉੱਤੇ ਨਹੀਂ ਗੱਲ ਕਰੂੰਗਾ। ਜਿਹੜੇ ਟਰੈਕਟਰਾਂ ਦੇ ਵੀਰ ਆਏ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਬੜੇ ਡਿਸਪਲਿਨ ਆਏ ਆ, ਬਹੁਤ ਵਧੀਆ ਤਰੀਕੇ ਨਾਲ ਪਰੇਡ ਕੀਤੀ ਆ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਜਿਹੜੇ ਕਿਸਾਨ ਇਹਨਾਂ ਨੂੰ ਵੇਖ ਕੇ ਔਰ ਸਾਈਡਾਂ ਤੇ ਖੜੇ ਵੀਡੀਓ ਬਣਾ ਰਹੇ ਜਾਂ ਕੁਛ ਆ, ਉਹ ਵੇਖ ਕੇ ਜਾਗ ਜਾਣ। ਜਿਹੜੇ ਜ਼ਮੀਨਾਂ ਜ਼ਮੀਰਾਂ ਸੁ- ਸੁੱਤੀਆਂ ਉਹਨਾਂ ਦੀਆਂ, ਉਹ ਜਗਾ ਲੈਣ ਆਪਣੀਆਂ, ਕਿਉਂਕਿ ਜ਼ਮੀਰਾਂ ਮਰੀਆਂ ਨਹੀਂ ਹਜੇ, ਸੁੱਤੀਆਂ ਵਾ ਸਿਰਫ। ਇਹਨਾਂ ਨੂੰ ਹਿਲਾਉਣਾ ਦਿੱਤਾ ਗਿਆ ਵਾ। ਅੱਜ ਪਰੇਡ ਕਰਕੇ ਟਰੈਕਟਰ ਦੀ ਜੋ ਨਡਾਲਾ ਜ਼ੋਨ ਨੇ ਇੱਕ ਪਰੇਡ ਕੀਤੀ ਬਹੁਤ ਵਧੀਆ ਤਰੀਕੇ ਨਾਲ, ਡਿਸਪਲਿਨ ਨਾਲ। ਮੈਂ ਸਾਰਿਆਂ ਵੀਰਾਂ ਦਾ ਜਿਹੜੇ ਇੱਥੇ ਆਏ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਜਿਹੜੇ ਨਹੀਂ ਜਾਗੇ, ਇਹਨਾਂ ਨੂੰ ਜਾਗਣ ਵਾਸਤੇ ਕਹਿੰਦੇ ਆ ਕਿ ਜ਼ਰੂਰ ਜਾਗੋ ਔਰ ਨਾਲ ਕਰੋ। ਜੇ ਕਿਸੇ ਦਾ ਕੋਈ ਕੰਮ ਕਿਤੇ ਵੀ ਆ ਤਹਿਸੀਲਾਂ ਦੇ ਵਿੱਚ ਜੋ ਪਿੱਛੇ ਆ, ਤੁਸੀਂ ਦੇਖ ਲਿਆ ਸਾਰਾ ਕੁਝ। ਜੇ ਇਸ ਤਰੀਕੇ ਦਾ ਵੀ ਕਿਸੇ ਦਾ ਕੋਈ ਕੰਮ ਆ ਰਿਹਾ ਵਾ, ਕਿਤੇ ਕੋਈ ਖੱਜਲ ਕਰਦਾ ਤੁਹਾਨੂੰ ਅਫਸਰ, ਤੇ ਜ਼ਰੂਰ ਸਾਡੇ ਪ੍ਰਧਾਨ ਨਿਸ਼ਾਨ ਸਿੰਘ ਨਾਲ ਅਹ, ਸੰਪਰਕ ਕਰ ਲਓ, ਨਹੀਂ ਤੇ ਸਾਡੇ ਜਿਹੜੇ ਗਰੁੱਪ ਦੇ ਵਿੱਚ ਨੰਬਰ ਚੱਲਦੇ, ਸਾਡੇ ਸਾਰੇ ਦੇ ਨੰਬਰ ਵਿੱਚ ਆ। ਕਿਸੇ ਦਾ ਕੋਈ ਕੰਮ ਆ, ਕਿਸੇ ਨੂੰ ਕੋਈ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਕਿ ਦਫ਼ਤਰ 'ਚ, ਤੇ ਜ਼ਰੂਰ ਸੰਪਰਕ ਕਰੋ। ਉਹ ਵੀਰ ਦੇ ਨਾਲ ਖੜਾਂਗੇ ਔਰ ਉਹਦਾ ਕੰਮ ਪੂਰਾ ਆ ਬਿਨਾਂ ਰਿਸ਼ਵਤ ਤੋਂ ਬਣਾ ਕੇ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।